ਕੌਡੀ, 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 ਕੌਡੀ।
ਇੱਕ ਨੌਜਵਾਨ ਸਾਡੇ ਕੋਲ ਆਇਆ ਹੈ। ਪਿੰਡ ਕਿਹੜਾ ਵੀਰ ਹੈ? ਕੁਤਬੀ ਨੰਗਲ ਵਾਲਾ ਸਾਜਨ। ਇਹਦੇ ਪ੍ਰੋਬਲਮ ਆ ਗਈ ਸੀਗੀ ਗੋਡੇ ਦੇ ਵਿੱਚ। ਕੀ ਪ੍ਰੋਬਲਮ ਆਈ ਸੀ? ਰਸੌਲੀ ਗੋਡੇ ਦੇ ਵਿੱਚ ਪਾਟ ਗਈ ਸੀਗੀ। ਆਪਰੇਸ਼ਨ ਵੀ ਹੋ ਗਿਆ ਨਾ, ਆਪਰੇਸ਼ਨ ਕਰਵਾ ਲਿਆ ਹੈ, ਪਰ ਦਵਾਈ ਦਵੂਈ ਦੀ ਲੋੜ ਹੈ ਯਾਰ। ਸਾਰਿਆਂ ਨੂੰ ਮੇਰੀ ਬੇਨਤੀ ਹੈ ਯਾਰ, ਆਪਾਂ ਨੂੰ ਕੋਈ ਫਰਕ ਨਹੀਂ ਪੈਣਾ, ਭਲਵਾਨ ਉੱਠ ਖੜੂ ਦੁਬਾਰੇ ਔਰ ਇਹਦਾ ਗੇੜਾ ਲਵਾਉਣ ਲੱਗੇ ਆ। ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਜਿੰਨੇ ਵੀ ਮੇਰੇ ਭਰਾ ਆਸੇ-ਪਾਸੇ ਬੈਠੇ ਐ ਯਾਰ, ਬੰਦਾ ਆਇਆ ਬੜੀ ਮਜਬੂਰੀ ਦੇ ਨਾਲ, ਕਿਸੇ ਦਾ ਜੀ ਨਹੀਂ ਕਰਦਾ ਹੁੰਦਾ ਵੀ ਮੈਂ ਆ ਕੇ ਗਰਾਊਂਡ ਦੇ ਵਿੱਚ ਮੰਗਾਂ, ਪਰ ਸੋਹਣਾ ਵੀਰ ਆ ਆਪਣਾ ਯਾਰ, ਨਵਾਂ ਮੁੰਡਾ ਕਬੱਡੀ ਖਿਡਾਰੀ ਆ, ਇੰਨਾ ਆਪਾਂ ਇਸ ਟੂਰਨਾਮੈਂਟ ਲਈ ਕਰ ਰਹੇ ਆ। ਸੋ ਸਾਰਿਆਂ ਨੂੰ ਮੇਰੀ ਬੇਨਤੀ ਆ, ਤੁਰਿਆ ਵੀ ਨਹੀਂ ਜਾਣਾ, ਕਿਉਂਕਿ ਜੇ ਤੁਰੂਗਾ ਤਾਂ ਪ੍ਰੋਬਲਮ ਆਊਗੀ, ਟਾਂਕੇ ਲੱਗੇ ਆ ਗੋਡੇ ਦੇ ਉੱਤੇ। ਸੋ ਸਾਰੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਵਿਸ਼ਾਲ ਨਾਲ ਸੱਜਣ ਇੱਕ ਦੋ ਲੈ ਲੈ ਇਧਰੋਂ ਤੇ ਨਾਲ ਗੇੜਾ ਜ਼ਰੂਰ ਲਾ ਦਿਓ, ਨਾਲ ਥੋੜਾ ਥੋੜਾ ਚਾਹੇ ਤੂੰ ਚੱਲ ਪਾ। ਸੋ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਜਿੰਨਾ ਵੀ ਹੋ ਸਕੇ ਵੱਧ ਚੜ੍ਹ ਕੇ ਮਾਣ ਸਨਮਾਨ ਕਰਿਓ ਮੇਰੇ ਵੀਰੋ, ਤਾਂ ਕਿ ਇਸ ਨੌਜਵਾਨ ਨੂੰ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਗਰਾਊਂਡਾਂ ਦੇ ਵਿੱਚ ਦੇਖ ਸਕੀਏ। ਬਹੁਤ ਬਹੁਤ ਧੰਨਵਾਦ ਆ, ਬਹੁਤ ਬਹੁਤ ਸਤਿਕਾਰ ਹੈ।
ਐਸੇ ਤਰ੍ਹਾਂ ਕਬੱਡੀ ਦੀਆਂ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।